ਮੇਰਾ ਵੀਰ ਦਾ ਮੁੰਡਾ ਛੋਟਾ ਛੋਟਾ ਹੁੰਦਾ ਤਿੰਨ ਭੈਣ ਭਰਾ ਹੈ ਇੱਕ ਮੇਰੇ ਕੋ ਕੁੜੀ ਆ ਤੋ ਮੇਰੇ ਕੋ ਮੁੰਡਿਆ ਅਗਰ ਉਹਦੇ ਕੰਮ ਤੇ ਆਇਆ ਵਾ ਆਈ ਤੇ ਇਹਨੇ ਜੋਗੀ ਨਹੀਂ ਤੇ ਖੱਫਣ ਜੋਗੇ ਗਣੀ ਗਰਾਹੀ ਕਰਕੇ ਫੇਰ ਅਸੀਂ ਬੰਦ ਨੂੰ ਛੰਡੂ ਕਰ ਲਾ ਪੂਰ ਚੋੜ ਦੇ ਕਿਤੇ ਕਿ ਲਾਉਣੀਆਂ ਦਾ ਪਿੱਛੇ ਕਾਰਨ ਬੋਲਦਾ ਕਰ ਪਤਾ ਨਹੀਂ ਕੋਟੀ ਘਾਟਾ ਘਲਾਇਆ ਕਰੋ ਤੇ ਕੰਮ ਤੇ ਆਇਆ ਹਾਂ ਬੜੇ ਅਗਨ ਅਹੀਂ ਨਹੀਂ ਕੋਈ ਪਤਾ ਨਹੀਂ ਬੇਟਾ ਸਾਨੂੰ ਨਹੀਂ ਪਤਾ ਕਿ ਕਿੱਥੋਂ ਆਵੇ ਵਿਚਾਰੇ ਮਾਲਕ ਉਹ ਵੀ ਵਿਚਾਰੇ ਸਾਨੂੰ ਆਂਦੇ ਹੁੰਦੇ ਉਹ ਮਾਲ ਖਲੋਤਿਆਂ ਨਾਲ ਵਿਚਾਰੇ ਨੂੰ ਕੋਸ਼ਿਸ਼ ਕੰਮ ਤੇ ਉੱਥੇ ਜਾਂਦਾ ਨਹੀਂ ਰੋਜ਼ ਅਈ ਤੇ ਕਿਸੇ ਜੋਗੇ ਨਹੀਂ ਹੈਗੇ ਕੀ ਲੱਗਦਾ ਜਿétrਾਂ ਕਈ ਨੌਜਵਾਨ ਇਸ ਤਰ੍ਹਾਂ ਦੇ ਰਾਹ ਦੇ ਉੱਤੇ ਤੁਰਦੇ ਭਰਾ ਮੇਰੇ ਦਿਓਰ ਦਾ ਮੁੰਡਾ ਵਾ ਵਾ ਕਹਿੰਦੇ ਮੇਰੇ ਦਿਓਰ ਦਾ ਮੁੰਡਾ ਵਾ ਇਹ ਬੜਾ ਹੈ ਅੱਛਾ ਕਿਥੋਂ ਦੇ ਆਣ ਵਾਲੇ ਹਾਂ ਭਾਈ ਇੰਦਰਾਗਨੋ ਦੀ ਸ਼ਹਿਰ ਆ ਪੰਜਾਬ ਅੱਛਾ ਕੀ ਗੱਲ ਗਣੀ ਇਹ ਭਾਈ ਸਵੇਰੇ ਕੰਮ ਦੇ ਚੱਲ ਗਿਆ ਸੀ ਤੇ ਰਾਤੀ ਵਾਪਸ ਨਹੀਂ ਆਇਆ ਆਪਾਂ ਸੋਚਿਆ ਘਰੇ ਉੱਥੇ ਕਿਤੇ ਕੰਮ ਤੇ ਚੱਲ ਗਿਆ ਹੋਣਾ ਇਹਨਾਂ ਨਾਲ ਕਰਦਾ ਜੀ ਕਿੰਨੀ ਉਮਰ ਹੈਰੀ ਹੈਗੀ ਕੀ ਵੀ ਭਾਈ ਸਾਹਿਬ ਪੜਾਈਆ ਤੁਹਾਡਾ ਕੰਮ ਕੀ ਕਰਦਾ ਹੈ ਸ਼ਗਾ ਪ੍ਰਾਵਟ ਆਏ ਬਡਾ ਬਰਾਜੇ ਕੰਮ ਕੀ ਕਰਦਾ ਕੰਮ ਭਾਈ ਗੱਡੀਆਂ ਦਾ ਕਰਦਾ ਕਾਰ ਵਸ਼ੀਨ ਦਾ ਠੀਕ ਹੈ ਫੇਰੇ ਕੰਮ ਤੇ ਕੀ ਹੈ ਹਾਂਜੀ ਹਾਂਜੀ ਅੱਜ ਫੇਰੇ ਇਹ ਕੱਲ ਕੱਲ ਸਵੇਰੇ ਗਿਆ ਠੀਕ ਹੈ ਉਸ ਤੋਂ ਬਾਅਦ ਉਹ ਤੋਂ ਬਾਅਦ ਆਪਰ ਆਤੀ ਇਹਨੂੰ ਡੀਗਦੇ ਰਹੇ ਆਇਆ ਨਹੀਂ ਤੇ ਉਸ ਤੋਂ ਬਾਅਦ ਇਹ ਭਾਜੀ ਹੋਣਾ ਨੇ ਆ ਕੇ ਦੱਸਿਆ ਇਹ ਆ ਤੇ ਇਸ ਤਰ੍ਹਾਂ ਵੱਡਾ ਤੁਹਾਡਾ ਉੱਤੇ ਜਿੱਗਾ ਵਾ ਠੀਕ ਹੈ ਜਦੋਂ ਆ ਕੇ ਦੇਖਿਆ ਕਿ ਟੀ ਨਸ਼ਾ ਨੂੰ ਸ਼ੇ ਕਰਦਾ ਹੀ ਕੋਈ ਭਾਈ ਇਹਨੇ ਸਮਾਨ ਲਾਂਦਾ ਇਹ ਤੇ ਇਹ ਬੁੱਢਿਆ ਦੇ ਨਾਲ ਜਾਜ ਆਗੇ ਨਾ ਬਾਹ ਟਾਣੀਆਂ ਚ ਬੈ ਬੈ ਕੇ ਇਹਨੇ ਸਮਾਨ ਸ਼ੁਰੂ ਕਰਤਾ ਅੱਛਾ ਤੇ ਪਤਾ ਕੁਝ ਕਿੱਥੋਂ ਲੈ ਕੇ ਆਪਰੇ ਭਾਈ ਬੜਾ ਮਾਰਦੇ ਹੀ ਬੜਾ ਇਹਨੂੰ ਚੈੱਕ ਕਰਦੇ ਹੀ ਤੇ ਹਟਦਾ ਨਹੀਂ ਪਰ ਆ ਨਹੀਂ ਕਿੱਥੋਂ ਸਮਾਨ ਜਿਆ ਲੈ ਆਉਂਦਾ ਲੈ ਕੇ ਕਿੱਥੋਂ ਆਉਂਦਾ ਹੈ ਕੁਝ ਪਤਾ ਨਹੀਂ ਭਾਈ ਪਤਾ ਹੈ ਅੱਛਾ ਤੁਹਾਨੂੰ ਨਹੀਂ ਪਤਾ ਕਿੱਥੋਂ ਲੈ ਕੇ ਆਪਾਂ ਦੇ ਟਾਈਮ ਹੋ ਗਿਆ ਇਹਨੂੰ ਭਾਈ 2-3 ਮਹੀਨੇ ਹੋ ਗਏ ਉਹਨੇ ਠੀਕ ਹੈ ਤੇ ਹੁਣ ਵੀ ਕੀ ਟੀਕੇ ਦੇ ਨਾਲ ਹੀ ਥੋੜੀ ਬੈਕ ਹੋਈ ਹੈ ਲੱਗਦਾ ਠੀਕ ਹੈ ਭਾਈ ਇਹ ਹੁਣ ਬਾਹਰ ਕਿੰਨੀ ਉਮਰ ਆਦੀ ਭਾਈ 22 ਸਾਲ ਉਮਰ ਦੇ ਨਹੀਂ ਵਿਆਹ ਨਹੀਂ ਉਹ ਕਾਰਨ ਕੀ ਲੱਗਦਾ ਤੁਹਾਨੂੰ ਤੁਹਾਨੂੰ ਲੱਗਦਾ ਕਿ ਲੱਗਦਾ ਕਿ ਟੀਕੇ ਦੇ ਨਾਲ ਹੋਈ ਹੈ ਜਾਂ ਭਾਈ ਜਿਹੜਾ ਬੰਦਾ ਨਜੇ ਕਰਦਾ ਨਾ ਇਹ ਤੁਹਾਨੂੰ ਪਰਾ ਹੋਈ ਜਾਂਦਾ ਬੰਦਾ ਕਿੰਦਾ ਤੁਸੀਂ ਉਹਦੇ ਮੌਕੇ ਤੇ ਹਾਲਾਤ ਵੇਖੇ ਹਾਲਾਤ ਕਹੋ ਜੇ ਉਹਦੇ ਲੱਗਦੇ ਤੁਹਾਨੂੰ ਕਿ ਨਸ਼ੇ ਕਰਕੇ ਉਹਦੀ ਡੈਥ ਹੋਈ ਹੈ ਜਾਂ ਕਿਸੇ ਨੇ ਉਹਨੂੰ ਮਾਰਿਆ ਮੁਰਿਆ ਜਾਂ ਕਿਸੇ ਦੀ ਰੰਜਿਸ਼ ਹੀ ਉਹਦੇ ਨਾਲ ਹਾਂਜੀ ਭਾਈ ਜੀ ਆਪਣਾ ਨਾਮ ਦੱਸ ਕੇ ਔਰ ਕਿਹੜੀ ਜਗ੍ਹਾ ਤੋਂ ਦੇ ਮੇਰਾ ਨਾਮ ਭਾਈ ਜੁਝਾ ਸਿੰਘ ਆ ਮੈਂ ਔਨਰ ਆ ਢਿਲੋਕਾਰ ਕੇ ਰਦਮ ਮੀਠਾ ਰੋਡ ਦੇ ਉੱਤੇ ਆਪਣੀ ਵਰਕਸ਼ਾਪ ਹੈਗੀ ਆ ਮੁੰਡਾ ਆਪਣਾ ਕੰਮ ਕਰਦਾ ਪਿਛਲੇ ਕਈ ਸਾਲਾਂ ਤੋਂ ਕੰਮ ਕਰਦਾ ਪਿਆ ਸੀ ਤੇ ਹਾਂ ਸਮਾਂ ਸਮੂਹ ਤੋਂ ਲੌਂਦਾ ਸੀ ਯਾਰ ਨੂੰ ਸਮਝਾਇਆ ਵੀ ਕਈ ਵਾਰੀ ਕਿ ਹਾਂ ਵੀ ਨਾਲ ਆ ਨਾਲਾ ਥੋੜੇ ਦਿਨ ਪਹਿਲਾਂ ਵੀ ਚਾਰ ਪੰਜ ਦਿਨ ਗੈਰ ਰਿਹਾ ਵਾ ਫਿਰ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਆ ਰਿਹਾ ਸੀ ਪਰ ਇਕਦਮੀ ਮੈਨੂੰ ਤਾਂ ਆਪ ਸਵੇਰ ਦਾ ਦੁਕਾਨ ਤੇ ਨਹੀਂ ਆਇਆ ਆਪਾਂ ਤੇ ਘਰੇ ਫੋਨ ਫੋਨ ਕੀਤਾ ਤੇ ਘਰ ਦੇ ਕਹਿੰਦੇ ਕਿ ਹਾਂ ਵੀ ਆਇਆ ਨਹੀਂ ਅਜੇ ਤੱਕ ਤੇ ਪਤਾ ਕਰਦੇ ਆ ਤੇ ਹੁਣ ਇਕਦਮੀ ਫੋਨ ਆਇਆ ਕਿ ਹਾਂ ਵੀ ਮੁੰਡਾ ਪੂਰਾ ਹੋ ਗਿਆ ਵਾ ਮਾ ਫੋਨ ਨੰਬਰ ਹੈ ਸਮਾਨ ਜੀ ਮੇਰੇ ਖਿਆਲ ਦੇ ਨਾਲ ਪ੍ਰੇਮ ਦਾ ਜਿਹੜਾ ਅੱਗੇ ਬਾਈਪਾਸ ਤੋਂ ਅਗਲੇ ਬੰਨੇ ਏਰੀਆ ਹੈਗਾ ਵਾ ਰਾਮਨਗਰ ਉੱਥੇ ਹੈਗੇ ਉੱਥੇ ਮੁੰਡਿਆਂ ਦਾ ਜਾਂਦਾ-ਜੁੰਦਾ ਹੀ ਏ ਕਦੀ ਕਦੀ ਪਾਰਟਿਕੂਲਰ ਬੰਦੇ ਦਾ ਨਾਮ ਉਹਨੇ ਆਪਾਂ ਨੂੰ ਦੱਸਿਆ ਇਹਨੇ ਕਿ ਹਾਂ ਵੀ ਕਿੱਥੋਂ ਕਿੱਦਾਂ ਵਾ ਉਸੇ ਇਲਾਕੇ ਤੋਂ ਲੈ ਕੇ ਆਉਂਦਾ ਰਿਹਾ ਹਾਂਜੀ ਹਾਂਜੀ ਉਸੇ ਇਲਾਕੇ ਤੋਂ ਲੈ ਕੇ ਆਉਂਦਾ ਰਿਹਾ ਕਿੰਨੀ ਉਮਰ ਸੀ ਇਹ ਲੜਕੀ ਦੀ ਉਮਰ ਮੇਰੇ ਖਿਆਲ ਦੇ ਨਾਲ 20-22 ਸਾਲ ਦੇ ਕਰੀਬ-ਕਰੀਬ ਹੋਣੀ ਆ ਇਹਦੇ ਨਹੀਂ ਅਨਮੈਰਿਡ ਹੀ ਏ ਤੇ ਮਾਪਿਓ ਛੋਟੇ ਹੁੰਦੇ ਆਂ ਮਤਲਬ ਗੁਜ਼ਰ ਗਏ ਆ ਤੇ ਚਾਚੀ ਇਹਦੀ ਇਹਦੀ ਕਾਫੀ ਨੂੰ ਸੰਭਾਲਦੀ ਸੀ ਧਿਆਨ ਦਿਉਂ ਰੱਖਦੀ ਸੀ ਇਹਨਾਂ ਦਾ ਤੇ ਇੱਕ ਛੋਟਾ ਭਰਾ ਵਾ ਇਹਦਾ ਪਤਾ ਨਹੀਂ ਲੱਗਾ ਇਹ ਕਿ ਪ੍ਰਿੰਸੀਪਲ ਸਰ ਦਾ ਪਾਈਪਾ ਕੋਲ ਬਾਰੇ ਤੋਂ ਕੋਣ ਆਇਆ ਸੀਗਾ ਜਿਸ ਨੂੰ ਡੈੱਡ ਕੋਡੀ ਕਿਤੇ ਜੋ ਬੰਦ ਕਰਨ ਦੇ ਮੌਕੇ ਤੇ ਕਾਰਵਾਈ ਕੀਤੀ ਹੈਗੀ ਡੈੱਡ ਕੋਡੀ ਨੂੰ ਕਾਰਨ ਪਤਾ ਲੱਗਾ ਕਿ ਅਜੇ ਫਿਲਹਾਲ ਕੁਝ ਨਹੀਂ ਪਤਾ ਲੱਗਾ ਕੋਸ਼ਤ ਮੈਂ ਅੰਦਰ ਰਿਪੋਰਟ ਤੇ ਪਤਾ ਚੱਲੇਗਾ ਸਰ ਉੱਥੇ ਇੱਕ ਸਰੀਂਜੀ ਵੀ ਮਿਲੀ ਆ ਕੋਈ ਹਾਦਸੇ ਵਿੱਚ ਲੱਗਦਾ ਨਹੀਂ ਕੀ ਮੈਂ ਦੇਖ ਰਿਹਾ ਵਾਂ ਜੇ ਕੋਈ ਖਸਤਨ ਹੋਊਗਾ ਦੇਖੋ ਪਰ ਮਾਰਦਾ ਕਹਿਣਾ ਕਿਹਾ ਜਾ ਰਿਹਾ ਲਗਾਤਾਰ ਨਸ਼ਾ ਕਰਦਾ ਸੀ ਉਹ ਇਹ ਇਹ ਪੋਸਟਮਾਰਟ ਫੋਨ ਤੇ ਹੀ ਪਤਾ ਚੱਲੇਗਾ ਉਹਦੇ ਮੌਤ ਦਾ ਕੀ ਕਾਰਨ ਹੈ ਕਿ ਮੌਤ ਹੈ ਪੋਸਟਮਾਰਟ ਹੁੰਦਾ ਰਿਪੋਰਟ ਆਏ ਉਸਦੇ ਮਾਲਕ ਵਾਲੇ ਦੇ ਬੰਦੇ ਨੇ ਕਿਹਾ ਜਾ ਰਿਹਾ ਕਿ ਮਜੀਠਾ ਰੋਡ ਦੇ ਨਸ਼ਾ ਲੈਂਦਾ ਸੀ ਨਸ਼ਾ ਕਰਦਾ ਸੀ ਕਾਫੀ ਟਾਈਮ ਤੋਂ ਸਾਰੇ ਲਿਖੋ ਕਹਿਣਾ ਹੈ ਕਿ ਆਪਾਂ ਜੋ ਮੈਡੀਕਲ ਰਿਪੋਰਟ ਹੈ ਉਸ ਦੇ ਮੁਤਾਬਕ ਪਰਦੇ ਕਰ ਰਹੇ ਹੋਏਗੀ ਉਹਦੇ ਮੁਤਾਬਕ ਦੱਸਾਂਗੇ ਕਿ ਕਰਦਾ ਕਿ ਨਹੀਂ ਕਰਦਾ ਸੀ ਕੋਈ ਹੋ ਵੀ ਕੋਈ ਕਾਰਨ ਨਿਕਲ ਸਕਦਾ ਹੈ ਪਰ ਜੇ ਰਿਪੋਰਟ ਪਿਆ ਉਨਾ ਪਰਿਵਾਰ ਕਹਿ ਰਿਹਾ ਕਿ ਨਛਰਾ ਆਦੀ ਸੀ ਇਹ ਵੀ ਗੱਲ ਬਦਬਾ ਕੇ ਇੱਕ ਨਿਕਲਦੀ ਹੈ ਸਾਡੇ ਚੋਂ ਚਿਕਨ ਨਿਕਲਦੀ ਹੈ ਹੋ ਸਕਦਾ ਹੈ ਸ਼ਾਇਦ ਉਹਨੇ ਕੋਈ ਖਾਤਾ ਵੀ ਹੋ ਸਕੇ ਤਾਂ ਜੋ ਵੀ ਕਾਰਨ ਹੋਏਗਾ ਉਹਦੇ ਮਤਲਬ ਉਹ ਬੰਦੀ ਕਰ ਰਹੀ ਕੀਤੀ ਹੈ